ਅੱਜ ਮਿੱਤਰੋ ਨਵਾਂ ਸੰਦ ਲੈ ਕੇ ਆਇਆ ਇੱਕ, ਤੇ ਮੈਂ ਡੱਬੇ ਚੋਂ ਤਾਂ ਬਾਹਰ ਕੱਢ ਲਿਆ, ਇਹ ਅਸੈਂਬਲ ਕਰਨਾ ਨਹੀਂ ਆ ਰਿਹਾ। ਵੈਸੇ ਮੈਂ ਬੁੱਕ ਤਾਂ ਦੇਖ ਲਈ ਇਹਦੀ, ਤੇ ਮੈਂ ਸੋਚਿਆ ਵੀ ਸੱਜਣਾਂ ਨਾਲ ਵੀਡੀਓ ਸ਼ੇਅਰ ਕਰਾਂ। ਇਹਦੀ ਮੈਨੂੰ ਜ਼ਰੂਰਤ ਬਹੁਤ ਜ਼ਿਆਦਾ ਲੱਗੀ, ਕਿਉਂਕਿ ਪਿਛਲੇ ਸਾਲ ਮੈਂ ਕੁਝ ਵੀਡੀਓ 'ਚ ਦੇਖਿਆ ਇਹ ਘਾਹ ਕੱਟਣ ਦੇ ਜਾਂ ਲੂਸਣ ਵਗੈਰਾ ਕੱਟਣ ਦੇ ਬਹੁਤ ਕੰਮ ਆਉਂਦਾ। ਹੁਣ ਜਿਵੇਂ ਆਪਣਾ ਲੂਸਣ ਆ, ਉਹਦੇ ਵਿੱਚ ਕੱਖ ਕੰਡਾ ਬਹੁਤ ਜ਼ਿਆਦਾ ਹੋ ਗਿਆ, ਦਾਤੀ ਨਾਲ ਵੱਢਦਿਆਂ ਟਾਈਮ ਬਹੁਤ ਲੱਗਦਾ ਤੇ ਲੇਬਰ ਦੀ ਅੱਜ ਕੱਲ੍ਹ ਪ੍ਰੋਬਲਮ ਬਹੁਤ ਜ਼ਿਆਦਾ ਆ, ਦਾਤਰ ਨਾਲ ਵੱਢਦਿਆਂ ਤਾਂ ਚੱਲਦਾ ਨਹੀਂ। ਤਾਂ ਇਹ ਚੀਜ਼ ਮੈਨੂੰ ਬੜੀ ਕਾਰਗਰ ਲੱਗੀ ਆ ਤੇ ਅੱਜ ਅਸੈਂਬਲ ਕਰਦੇ ਆ ਇਹ, ਤੇ ਮੈਂ ਵੀਡੀਓ ਵੀ ਸੋਚਿਆ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂ। ਉਹਦਾ ਕਾਰਨ ਇਹ ਆ ਵੀ ਹੋ ਸਕਦਾ ਕਈ ਦੋਸਤਾਂ ਨੂੰ ਪਸੰਦ ਆ ਜੇ, ਕੋਈ ਨੌਲੇਜ 'ਚ ਆ ਜੇ ਉਹਨਾਂ ਦੇ ਗੱਲ, ਜਾਂ ਮੈਨੂੰ ਕੋਈ ਸੁਝਾਅ ਸੁਝਾਅ ਦੇ ਦੇਣ, ਤੇ ਫਾਇਦੇਮੰਦ ਚੀਜ਼ ਰਹੂ ਮੇਰੇ ਹਿਸਾਬ ਨਾਲ ਵੀਡੀਓ ਪਾਉਣੀ। ਤੇ ਵੀਡੀਓ ਕਿਵੇਂ ਲੱਗੀ ਉਹ ਵੀ ਕਮੈਂਟ ਕਰਕੇ ਦੱਸ ਦਿਓ। ਤੇ ਕਿਉਂਕਿ ਹੁਣ ਜਿਵੇਂ ਹਾੜ੍ਹ ਚੱਲ ਰਿਹਾ ਤੇ ਇਹਦੋਂ ਬਾਅਦ ਸਾਉਣ ਆਉਣਾ, ਸਾਉਣ 'ਚ ਤਕਰੀਬਨ ਖੱਬਲ ਆ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਘਾਹ ਵੱਟਾਂ ਵੁੱਟਾਂ ਤੇ, ਜਾਂ ਜਿਵੇਂ ਥੇਆਂ ਹੁੰਦੀਆਂ ਨੇ ਪਿੰਡਾਂ 'ਚ ਹਨਾ। ਇਹ ਲਾ ਲਓ ਵੀ ਇਹਦੇ ਨਾਲ ਮੈਨੂੰ ਐਂ ਲੱਗਦਾ ਵੀ ਦਸ ਪੰਦਰਾਂ ਮਿੰਟਾਂ 'ਚ ਭਾਵੇਂ ਦੋ ਤਿੰਨ ਪੰਡਾਂ ਵੱਢ ਲਓ। ਘੋੜਿਆਂ ਵਾਸਤੇ ਘਿਓ ਦਾ ਕੰਮ ਕਰਦਾ ਘਾਹ, ਆਪਾਂ ਨੂੰ ਪਤਾ ਹੀ ਆ। ਇਸ ਵਾਰ ਨਵਾਂ ਤਜਰਬਾ ਕਰ ਰਿਹਾ, ਜਦੋਂ ਵੀ ਮੈਂ ਕੋਈ ਨਵਾਂ ਤਜਰਬਾ ਕਰਦਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦਾ। ਤੇ ਲੈ ਕੇ ਆਇਆ ਮੈਂ, ਇਹ ਹੈਗਾ ਪੰਜਾਹ ਸੀਸੀ ਇੰਜਣ ਆ ਇਹ, ਤੇ ਫੋਰ ਸਟ੍ਰੋਕ ਆ। ਇਹ 'ਚ ਤੇਲ ਵਗੈਰਾ ਪਾ ਕੇ ਹੁਣ ਇੱਕ ਵਾਰ ਸਟਾਰਟ ਕਰਕੇ ਆਪਾਂ ਦੇਖ ਲਈਏ ਇਹਨੂੰ। ਇਹ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਦੱਸਦਾ ਮਿੱਤਰੋ, ਕੋਈ ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ ਕਿਸੇ ਕੰਪਨੀ ਦੀ। ਕਈ ਵਾਰ ਹੁੰਦਾ ਨਾ ਦੋਸਤਾਂ ਨੂੰ ਵੀ ਪ੍ਰਮੋਸ਼ਨ ਕਰ ਰਿਹਾ, ਪ੍ਰਮੋਸ਼ਨ ਨਹੀਂ। ਜੇ ਪ੍ਰਮੋਸ਼ਨ ਹੁੰਦੀ ਆ ਤਾਂ ਮੈਂ ਸਿੱਧੇ ਤਰ੍ਹਾਂ ਦੱਸਦਾ ਨਾ, ਆਪਾਂ ਨਹੀਂ ਵੀ ਉਲਝਾ ਕੇ ਜੇ ਦੱਸਦੇ ਕਿਸੇ ਨੂੰ, ਤੇ ਜੇ ਪ੍ਰਮੋਸ਼ਨ ਹੁੰਦੀ ਆਪਾਂ ਉਹ ਵੀ ਦੱਸ ਦਾਂਦੇ। ਇਹ ਮੈंने ਮੰਗਵਾਇਆ ਅੱਜ, ਸੋਚਿਆ ਕਿ ਤੁਹਾਡੇ ਨਾਲ ਵੀਡੀਓ ਇਹਦੀ ਆਪਾਂ ਸਾਂਝੀ ਕਰੀਏ। ਇੱਕ ਵਾਰ ਇਹਨੂੰ ਸਟਾਰਟ ਸਟੂਟ ਕਰਦੇ ਹਾਂ ਹੁਣ। ਫੋਰ ਸਟ੍ਰੋਕ ਦਾ ਇਹ ਫਾਇਦਾ ਰਹਿੰਦਾ ਆਪਾਂ ਨੂੰ ਵੀ ਇਹ 'ਚ ਇਕੱਲਾ ਜਿਹੜਾ ਪੈਟਰੋਲ ਪੈਂਦਾ ਤੇ ਉਹ ਨਹੀਂ ਪਾਉਣਾ ਪੈਂਦਾ ਆਪਾਂ ਨੂੰ ਮੰਗਲੈਲ ਵਗੈਰਾ। ਚੱਲ ਤਾਂ ਗਿਆ ਬਈ। ਤੇ ਮੈਨੂੰ ਇਹ ਲੱਗਦਾ ਵੀ ਉਹਨਾਂ ਨੇ ਮਾੜਾ ਮੋਟਾ ਚੈੱਕ ਵੀ ਕਰਕੇ ਹੋ ਸਕਦਾ ਭੇਜਿਆ ਹੋਵੇ। ਚੱਲ ਗਿਆ। ਤਕਰੀਬਨ ਤਿੰਨ ਸੌ ਸੱਠ ਡਿਗਰੀ ਤੇ ਮੈਨੂੰ ਇਹ ਲੱਗਦਾ ਘੁੰਮਦਾ, ਤਿੰਨ ਸੌ ਸੱਠ ਤੋਂ ਘੱਟ ਤਿੰਨ ਸੌ ਡਿਗਰੀ ਤੇ ਘੁੰਮਦਾ ਹੁਣ। ਆ ਜਾਓ ਹੁਣ ਚੈੱਕ ਇਹਨੂੰ ਬੰਦ ਵਾਲਾ ਦੇਖੀਏ ਆਪਾਂ, ਲਾ ਸ਼ਾਇਦ ਇਹ ਤਾਰਾਂ ਨੇ ਇਹਦੀਆਂ। ਆ ਜਾਓ ਹੁਣ ਕਰਦੇ ਹਾਂ ਅਸੈਂਬਲ ਆਪਾਂ। ਜਿਵੇਂ ਆਪਣਾ ਘਾਹ ਘੂਹ ਹੁੰਦਾ ਉਹ ਵੀ ਆਪਾਂ ਇਹਦੇ ਨਾਲ ਕੱਟ ਸਕਦੇ ਹਾਂ। ਤੇ ਮੇਰੀ ਰਮਨ ਹੈਲਪ ਕਰ ਦੂ। ਰਮਨ ਕਰੀਏ ਸਟਾਰਟ ਆਪਾਂ। ਸਭ ਤੋਂ ਪਹਿਲਾਂ ਤਾਂ ਇਹ ਕਟਰ ਆ ਆਪਣੇ ਕੋਲੇ ਮਿੱਤਰੋ, ਤੇ ਕਟਰ ਮੈਂ ਖੋਲ੍ਹ ਲਿਆ ਪਹਿਲਾਂ ਹੀ, ਤੇ ਇਹਨਾਂ ਨੇ ਦੋ ਬਲੇਡ ਦਿੱਤੇ ਆ ਤੇ ਆਪਾਂ ਤਾਂ ਇਹੀ ਵਰਤਾਂਗੇ। ਇਹ ਚਾਕਰੀ ਜੀ ਵਧੀਆ ਚੱਲਦੀ ਆ। ਆ ਆਹ ਵੀ ਕੱਢਣਾ ਪਊ ਮੈਨੂੰ ਲੱਗਦਾ ਹਨਾ। ਇਹਦੇ ਨੀਚੇ ਇੱਕ ਐਲਗੀ ਜੀ ਲੱਗਦੀ ਆ। ਇਹ ਨਹੀਂ ਲਾਉਣਾ ਹੈਗਾ, ਇਹ ਵੀ ਲੱਗੂ। ਤੇ ਇੱਕ ਇਹਦੀ ਚੂੜੀ ਪੁੱਠੀ ਚੜ੍ਹਦੀ ਆ, ਇਹ ਮੈਂ ਖੋਲ੍ਹਣ ਲੱਗੇ ਦੇਖ ਲਿਆ ਸੀ।
ਤੇ ਇਹਦਾ ਸੇਫਟੀ ਬਹੁਤ ਦੱਸੀ ਗਈ ਹੈ ਵੀ ਤਕਰੀਬਨ ਨੇੜੇ ਤੇੜਿਓਂ ਬਾਹਲਾ ਨੇੜੇ ਨਹੀਂ ਖੜਨਾ ਚਾਹੀਦਾ, ਕਿਉਂਕਿ ਸਪੀਡ ਨਾਲ ਬਹੁਤ ਚੱਲਦਾ ਇਹ। ਫੁੱਲ ਕਰਤਾ ਟਾਈਟ। ਤੇ ਹੁਣ ਮੈਨੂੰ ਲੱਗਦਾ ਆਹ ਲੱਗਣਾ ਇਹਦਾ, ਹਨਾ? ਇਹ ਤਾਂ ਹੋ ਗਿਆ ਫਿੱਟ ਆਪਣਾ। ਇੱਧਰ ਲਾ ਇੱਕ ਪਹਿਲਾਂ, ਕਿਹੜਾ ਲੱਗੂਗਾ?
ਆਹੀ ਲੱਗੂ। ਦੂਜੀ ਸਾਈਡ ਹੀ ਦੂਜੀ।
ਆਪਣੇ
ਪਹਿਲਾਂ ਕਲੱਚ
ਔਨ ਆਫ ਵਾਲੇ ਬਾ ਕੋਈ ਚੱਕਰ ਨਹੀਂ। ਇਹ ਔਨ ਆਫ ਵਾਲੇ ਹੋ ਗਏ ਆਪਣੇ, ਤੇ ਕਲੱਚ ਉੱਪਰ ਕੱਸਿਆ ਜਾਣਾ ਇਹਦਾ ਮੈਨੂੰ ਲੱਗਦਾ। ਲਓ ਜੀ, ਆਹ ਦੇਖੋ ਫਿਲਟਰ ਫੁਲਟਰ ਵੀ ਇਹਦਾ ਵਧੀਆ ਦਿੱਤਾ ਹੋਇਆ, ਜਗਾੜਮੈਂਟ ਪੂਰਾ ਕਾਇਮ ਹੈ ਇਹਦਾ। ਦੇਖੀ, ਅੱਜ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਜੇ ਟਾਈਮ ਰਹਿ ਗਿਆ ਤਾਂ, ਕਿਉਂਕਿ ਸ਼ਾਮ ਦਾ ਵੇਲਾ ਹੋ ਗਿਆ। ਲਓ ਜੀ, ਇਹ ਤਾਂ ਆਪਾਂ ਕਰਤਾ ਸਮਾਨ ਫਿੱਟ, ਬਲੇਡ ਵੀ ਹੋ ਗਿਆ। ਹੁਣ ਮੈਨੂੰ ਲੱਗਦਾ ਉਹ ਸੇਫਟੀ ਵਾਲਾ ਕਰਨਾ ਪਊ। ਇੱਥੇ ਇੱਥੇ ਰੱਖੀ ਰਮਨ ਇੱਧਰ।
ਉਹ ਠੋਕਦਾ ਉਹ। ਇੱਥੋਂ ਵੱਧ ਹੀ ਸਪੀਡ ਹੈ।
ਹਾਂ ਹਾਂ ਹਾਂ,
ਓਕੇ ਆ, ਤੂੰ ਰੋਕੀ ਵੀ ਆ।
ਬਾ ਬਸ ਬਸ, ਰੋਕੀ ਰੋਕੀ।
ਸਪੀਡ ਵਾਲੀ ਹੈ, ਸਪੀਡ ਘਟਾਓ, ਢਿੱਲਾ ਕਰੋ ਕਲਾ ਇਹਨੂੰ, ਰੇਸ ਨੂੰ ਹੋਰ ਤਾਂ ਹੀ ਤਾਂ ਉਹ ਆ।
ਨਹੀਂ ਨਹੀਂ।
ਹੋਈ ਜਾਂਦੇ ਹੁੰਦੇ ਨੇ।
ਬਸ ਆ ਸਾਰਾ ਸਮਾਨ ਸਾਂਭ ਲੈ।
ਇਹ ਖੱਬਲ ਵੱਢਣ ਵਾਸਤੇ ਹੋਊ ਵੈਸੇ।
ਨਾ ਨਾ ਨਾ,
ਥੱਲੇ ਕਰਕੇ
ਚੱਲ ਆ ਜਾ।
ਮਾੜਾ ਜਿਹਾ ਚਲਾਇਓ ਨਾ।
ਆ ਵਧੀਆ ਹੁਣ ਹੈ।
ਹਾਂ,
ਹੁਣ ਨੂੰ ਛੱਡ ਕੇ ਰੱਖਾਂ ਫਿਰ। ਚੱਲ ਹੁਣ ਚਲਾ। ਉਹ ਚੋਕ ਜੀ ਦੇਖੀ ਪਿੱਛੋਂ ਸੈੱਟ ਆ।
ਚੱਲ ਲਾ ਬਸ, ਆਹੀਂ ਚੱਲੀ ਜਾਣ ਦੋ।
ਉਹ ਕਿਆਰਾ ਕਰਾ
ਵੜ ਦੋ ਕਿਆਰਾ ਅੱਜ ਸਾਰੇ ਹੀ ਇਹ।
ਇੱਕ ਸਕੀਮ ਹੈ ਮਿੱਤਰੋ, ਥੋੜੇ ਜਿਹੇ ਟਾਈਮ 'ਚ ਕਾਫੀ ਜ਼ਿਆਦਾ ਵੜਤਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਣਾ ਲੂਸਣ ਦੇਖੋ ਬਹੁਤ ਸੋਹਣਾ ਖੜਾ, ਪਰ ਇਹ 'ਚ ਕਬਾੜ ਹੋ ਗਿਆ ਸੀ ਤੇ ਦਾਤਰੇ 'ਚ ਚੱਲਦਾ ਨਹੀਂ ਸੀ, ਤੇ ਆਹ ਜੰਤਰ ਨੇ ਲਿਆਂਦੇ ਨਜ਼ਾਰੇ ਆਪਾਂ ਨੂੰ ਪੂਰੇ। ਇਹ ਲਾ ਲਓ ਵੀ ਮੈਨੂੰ ਐਂ ਲੱਗਦਾ ਵੀ ਮਹੀਨਾ ਹੋਰ ਇਹੀ ਪੱਠੇ ਆਪਣੇ ਚੱਲ ਜਾਣਗੇ ਜਾਨਵਰਾਂ ਨੂੰ। ਉਹਦਾ ਕਾਰਨ ਇਹ ਆ ਵੀ ਨਹੀਂ ਤਾਂ ਵੱਢੇ ਨਹੀਂ ਜਾਂਦੇ, ਸੀਨ ਛੱਡਣੇ ਪਏ ਨੇ। ਹੁਣ ਇਹਨੂੰ ਵੱਢੀ ਜਾਵਾਂਗੇ ਨਾਲ ਦੀ ਨਾਲ, ਜਿਹੜਾ ਇਹ 'ਚ ਘਾਹ ਵਗੈਰਾ ਜੋ ਵੀ ਹੋ ਰਿਹਾ ਉਹ ਪੱਠੇ ਨਾਲ ਹੀ ਹੋਈ ਜਾਣਗੇ, ਉਹ ਫੇਰ ਦੁਬਾਰੇ ਵੱਢੇ ਜਾਇਆ ਕਰਨਗੇ। ਤੇ ਜੰਤਰ ਕਿਵੇਂ ਲੱਗਿਆ ਜ਼ਰੂਰ ਦੱਸਿਓ। ਤੇ ਲੂਸਣ ਜੇ ਆਪਣਾ ਪੂਰਾ ਵਧੀਆ ਖੜਾ, ਫੁੱਲ ਤਾਂ ਕੱਢਿਆ ਆ, ਪਰ ਪਿੱਛੇ ਵੀ ਬਹੁਤ ਸੋਹਣਾ ਫੁੱਟ ਰਿਹਾ ਇਹ, ਬੈਕ ਸਾਈਡ ਵੀ ਬਿਲਕੁਲ ਹਰਾ ਹਰਾ ਫੁੱਟ ਰਿਹਾ, ਪਰ ਛਿੱਦਾ ਪੈ ਜਾਂਦਾ ਇਹਦੇ ਨਾਲ ਚ ਆ ਕੇ। ਤੇ ਆਪਣਾ ਯੰਤਰ ਕਿਵੇਂ ਲੱਗਿਆ ਇਹ ਵੀ ਦੱਸਿਓ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਮੈਂ ਤੁਹਾਡੇ ਨਾਲ ਸ਼ੇਅਰ ਤਾਂ ਕੀਤੀ ਆ ਵੀ ਕਈ ਦੋਸਤਾਂ ਨੂੰ ਚਲੋ ਹੋ ਸਕਦਾ ਵੀ ਹੈਲਪ ਮਿਲ ਜੇ ਇਸ ਕੰਮ ਤੋਂ। ਮੇਰੇ ਹੱਥ ਤਾਂ ਅੱਜ ਘੱਟ ਲੱਗਿਆ ਇਹ, ਪਰ ਜਿੰਨਾ ਕਿ ਵੀ ਲੱਗਿਆ ਠੀਕ ਰਿਹਾ ਕੰਮ ਆਪਣਾ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ।